ਪਰ ਸੰਭਾਲਿਆ ਲੋਕ ਇਨਸਾਫ ਮੰਚ ਨੇ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਧੰਨਵਾਦ ਕੀਤਿਆਂ ਦੇ ਨਾਲ ਗੱਲ ਨਹੀਂ ਬਣਨੀ, ਅਸੀਂ ਇਹਨਾਂ ਦੇ ਅੱਗੇ ਨਤਮਸਤਕ ਰਹਾਂਗੇ ਕਿ ਜੋ ਉਹਨਾਂ ਨੇ ਇਨਸਾਫ ਦੀ ਖਾਤਰ ਇੱਕ ਇਹੋ ਜਿਹਾ ਮੁੱਢ ਬੰਨਿਆ ਕਿ ਜਿਹੜੇ ਅਫਸਰ ਆਪਣੇ ਆਪ ਨੂੰ ਧਾਕੜ ਕਹਾਉਂਦੇ ਸੀਗੇ, ਮੁੱਖ ਮੰਤਰੀ ਭਗਵੰਤ ਮਾਨ ਦਾ ਪਿਓ ਅਖਵਾਉਂਦੇ ਸੀਗੇ, ਅੱਜ ਉਹਨਾਂ ਨੂੰ ਇਸ ਲੋਕ ਇਨਸਾਫ ਮੰਚ ਨੇ ਇਹੋ ਜਿਹਾ ਸ਼ੀਸ਼ਾ ਦਿਖਾਇਆ ਕਿ ਉਹ ਅੱਜ ਫਿਲੌਰ ਤਾਂ ਕੀ, ਪੰਜਾਬ ਦੇ ਵਿੱਚ ਕੀ, ਚੰਡੀਗੜ੍ਹ ਦੇ ਕਿਸੇ ਕੋਨੇ 'ਚ ਜਾ ਕੇ ਮੂੰਹ ਦਿਖਾਉਣ ਦੇ ਯੋਗ ਨਹੀਂ ਹੈ। ਕੁਲਦੀਪ ਸਿੰਘ ਨੰਬਰਦਾਰ, ਕੁਲਦੀਪ ਜੀ ਨੰਬਰਦਾਰ ਜੀ, ਰਾਮ ਜੀ, ਤੁਸੀਂ ਵੀ ਵਧਾਈ ਦੇ ਪਾਤਰ ਹੋ ਕਿ ਜਦੋਂ ਵੀ ਧੱਕੇਸ਼ਾਹੀਆਂ ਹੁੰਦੀਆਂ, ਫਿਰ ਜਿਹੜੇ ਛੁਪੇ ਹੋਏ ਯੋਧੇ ਆ ਉਹ ਉੱਠਦੇ ਆ, ਫਿਰ ਇਹੋ ਜਿਹੇ ਇਤਿਹਾਸ ਬਣਦੇ ਆ। ਨਿੱਕੀ ਜਿਹੀ ਐਗਜ਼ਾਮਪਲ ਦਊਂਗਾ ਕਿ ਆਪਣੇ ਕੰਨ ਪੱਕ ਗਏ ਇਹ ਗੱਲ ਸੁਣਦਿਆਂ ਦੇ ਕਿ ਤਹਿਸੀਲਾਂ ਦੇ ਵਿੱਚ ਭ੍ਰਿਸ਼ਟਾਚਾਰ ਬਹੁਤ ਆ। ਅੱਜ ਲੋਕ ਇਨਸਾਫ ਮੰਚ ਦੀ ਬਦੌਲਤ ਇਹਨਾਂ ਦਿਨਾਂ ਦੇ ਵਿੱਚ ਤੁਹਾਡੇ ਕੰਨਾਂ 'ਚ ਇਹ ਗੱਲ ਨਹੀਂ ਪਊਗੀ ਕਿ ਭ੍ਰਿਸ਼ਟਾਚਾਰ ਦੀ ਨ- ਗੱਲ ਕੋਈ ਤਹਿਸੀਲਾਂ ਵਿੱਚ ਵੀ ਹੈਗੀ ਆ। ਨੂਰ ਮਹਿਲ ਦੇ ਵਿੱਚ ਇਹ ਵੀ ਇਤਿਹਾਸ ਰਚਿਆ ਗਿਆ ਕਿ ਉੱਥੇ ਇੱਕ ਤਹਿਸੀਲਦਾਰ, ਇੱਕ ਨਾਇਬ ਤਹਿਸੀਲਦਾਰ ਆ ਕੇ ਬੈਠ ਗਿਆ ਔਰ ਫਰੀ ਰਜਿਸਟਰੀਆਂ ਕਰਦਾ ਪਿਆ। ਮੈਨੂੰ ਨਹੀਂ ਪਤਾ ਲੱਗਦਾ ਵੀ ਉਹ ਕਿੰਨੇ ਦਿਨ ਜੀਣਗੇ ਬਿਨਾਂ ਕਰਪਸ਼ਨ ਦੇ ਹੋਣ ਤੋਂ।
ਆਪਾਂ ਇਹ ਮੁੱਦਾ ਨਹੀਂ ਹੈ ਕਿ ਅੱਜ ਇਸ ਵੀਰ ਨਾਲ ਗੱਲ ਹੋਈ ਆ, ਇਹਦਾ ਆਪਣਾ ਮੁੱਦਾ ਹੈ, ਇਹ ਆਪਣਾ ਸਾਰਿਆਂ ਦਾ ਹੈ।
ਕਿਉਂ?
ਆਪਣਾ ਸਾਰਿਆਂ ਨਾਲ ਹੀ ਜੇਕਰ ਕੋਈ ਧੱਕਾ ਹੁੰਦਾ ਆ ਤੇ ਆਪਾਂ ਸਾਰਿਆਂ ਨੂੰ ਖੜੇ ਹੋਣਾ ਚਾਹੀਦਾ। ਜਿਹੜੀ ਅੱਜ ਸਰਕਾਰ ਨੇ ਵੀ, ਚਲੋ ਮੈਂ ਗੱਲ ਸਰਕਾਰ ਦੀ ਕਰ ਲੈਣਾ, ਜਿਹੜੀ ਅੱਜ ਮੁਹਿੰਮ ਵਿੱਢੀ ਆ ਕਿ ਇਹ ਤਹਿਸੀਲਦਾਰ ਪੈਸੇ ਲੈਂਦੇ ਆ ਤਾਂ ਉਹਨਾਂ ਦੀਆਂ ਬਦਲੀਆਂ ਦੂਰ ਕਰ ਦਿੱਤੀਆਂ। ਇਹ ਤਾਂ ਸਰਕਾਰਾਂ ਦੀਆਂ ਐਵੇਂ ਗੱਲਾਂ ਆ ਕਿ ਹੁਣ ਦੋ ਸਾਲ ਬਾਅਦ, ਤਿੰਨ ਸਾਲ ਬਾਅਦ ਚੇਤਾ ਆ ਗਿਆ, ਪਰ ਇਹ ਇਹਨੂੰ ਨੱਥ ਪਾਉਣ ਲਈ ਬੜੇ ਉਪਰਾਲੇ ਕਰਨੇ ਪੈਣੇ, ਤੁਹਾਨੂੰ ਆਪ ਉੱਠਣਾ ਪੈਣਾ।
ਮੇਰਾ ਧੋਖਾ ਹੋਇਆ, ਸਲਫਾਸ ਦੀਆਂ ਗੋਲੀਆਂ ਖਾ ਕੇ ਮਰ ਗਿਆ ਸੀ। ਫੇਰ ਜਾਗਦੀ ਜ਼ਮੀਰ ਵਾਲੇ ਲੋਕ ਉੱਠੇ। ਅਸੀਂ ਸੋਚਿਆ ਇੱਕ ਮੌਤ ਨਹੀਂ, ਸਾਨੂੰ ਬੋਲਣਾ ਚਾਹੀਦਾ। ਉਹਦੀ ਪਾਰਟੀ ਦਾ ਕੋਈ ਨਹੀਂ ਉੱਠਿਆ। ਅਸੀਂ ਦਸ ਦਿਨ ਇੱਥੇ ਮੱਛਰ ਦੇ ਵਿੱਚ ਬੈਠੇ ਰਹੇ। ਉਦੋਂ ਇਲੈਕਸ਼ਨਾਂ ਵਿੱਚ ਦੀ ਤਿਆਰੀ ਹੁੰਦੀ ਸੀ। ਆਮ ਆਦਮੀ ਪਾਰਟੀ।
ਸੋ ਸਾਡੇ ਦਰਮਿਆਨ ਕਿਰਤੀ ਕਿਸਾਨ ਯੂਨੀਅਨ
ਆ, ਓਨਾ ਚਿਰ ਇਹ ਤੁਹਾਡੇ ਨਾਲ ਰਹਿਣਾ ਤੇ ਇਹਨੂੰ ਬਰਕਰਾਰ ਰੱਖਣਾ ਵੀ ਆਪਣਾ ਕੰਮ ਆ। ਜੇਕਰ
ਸੂਬੇ ਦੇ ਵੱਡੇ ਆਗੂ ਆ ਅਸ਼ੋਕ ਸੰਧੂ ਜੀ, ਜਿਹੜੇ
ਉਹਨੂੰ ਦਸ ਵਜੇ ਸਮਝਿਆ ਕਰੋ, ਕਿਉਂਕਿ ਸਾਰਿਆਂ ਦੇ ਰੁਝੇਵੇਂ ਪਰੇ ਟਾਈਮ ਹੁੰਦੇ ਆ। ਆਪਾਂ ਕਾਮਯਾਬ ਤਾਂ ਹੀ ਹੋ ਸਕਦੇ ਆ ਜੇ ਪੂਰੇ ਟਾਈਮ ਨੂੰ ਅਹਿਮੀਅਤ ਦੇਵਾਂਗੇ ਪਹਿਲਾਂ। ਜੇਕਰ ਕਿਤੇ ਕੋਈ ਆਪਾਂ ਨੂੰ ਇਦਾਂ ਦੀ ਵੀ ਲੋੜ ਪੈਂਦੀ ਆ, ਉਹਦੇ ਨਾਲ ਵੀ ਆਪਾਂ ਸਾਰਿਆਂ ਨਾਲ ਖੜੇ ਆ। ਜੋ ਵੀ ਆਪਾਂ ਇਕੱਠੇ ਹੋ ਕੇ ਮੰਚ ਤੇ ਬੈਠੇ ਆ, ਸਾਨੂੰ ਹੁਕਮ ਲਾਓਗੇ।
ਸੋ ਬਹੁਤ ਬਹੁਤ ਧੰਨਵਾਦ। ਜਿਹੜੇ ਸਾਡੇ ਸਾਡੇ ਦਰਮਿਆਨ ਪਹੁੰਚੇ ਆ ਸੂਬੇ ਦੇ ਵੱਡੇ ਆਗੂ, ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਤੁਹਾਡੇ ਨਾਲ।